ਪਹਿਲਾਂ ਤਾਂ ਮੈਂ ਆਪਣੇ ਵੱਡੇ ਵੀਰ ਵਿਪਨ ਵੀਰ ਜੀ ਦਾ, ਜਿਹੜੇ ਸਪੈਸ਼ਲ ਚੱਲ ਕੇ ਸ਼ਹਿਰ ਤੋਂ ਸਾਡੇ ਪਿੰਡ ਥਰੀਕੇ ਵੱਲ ਆਏ ਨੇ ਅੱਜ, ਆਪਣੇ ਪ੍ਰੈਸ ਮੀਡੀਆ ਦਿਲੋਂ ਧੰਨਵਾਦ। ਮੈਂ ਦੀਵਾਲੀ ਦਾ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਦੀਵਾਲੀ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ ਤੇ ਪਟਾਕੇ ਫੂਕ ਕੇ ਨਾ ਮਨਾਇਓ, ਕਿਉਂਕਿ ਪਟਾਕੇ ਫੂਕਣ ਦੀ ਬਜਾਏ ਤੁਸੀਂ ਕਿਸੇ ਗਰੀਬ ਦੀ ਹੈਲਪ ਕਰ ਦਿਓ। ਦੁਨੀਆ ਦੇਖੋ ਹਸਪੀਟਲਾਂ ਵਿੱਚ ਭਰੀ ਪਈ ਆ, ਉਹਨਾਂ ਦੀ ਹੈਲਪ ਕਰ ਦਿਓ। ਜਿਹੜੇ ਪੈਸੇ ਆਪਾਂ ਪਟਾਕਿਆਂ ਦੇ ਵੇਸਟ ਕਰਨੇ ਆ, ਉਹਨਾਂ ਦੀ ਹੈਲਪ ਕਰ ਦਿਓ, ਕਿਸੇ ਗਰੀਬ ਦੀ ਮਦਦ ਹੋ ਜਾਊਗੀ, ਪਰਮਾਤਮਾ ਦੇਖਦਾ। ਤੇ ਮੈਂ ਤਾਂ ਇਹੀ ਕਹਿੰਦਾ, ਗ੍ਰੀਨ ਦੀਵਾਲੀ ਮਨਾਓ, ਕਿਸੇ ਗਰੀਬ ਦੀ ਹੈਲਪ ਕਰ ਦਿਓ, ਇਹ ਸਭ ਤੋਂ ਅੱਛੀ ਗੱਲ ਆ ਤੇ ਪੈਸੇ ਵੇਸਟ ਨਾ ਕਰੋ। ਮੇਰਾ ਇਹੀ ਮੈਸੇਜ ਆ। ਤੇ ਨਾਲੇ ਹਾਂ, ਜਿਹੜੇ ਹਰ ਸਾਲ ਇਹੀ ਹੁੰਦਾ ਵਾ, ਅਗਲੇ ਨਿਊਜ਼ ਆਉਂਦੀ ਆ, ਪਟਾਕਿਆਂ ਨਾਲ ਬੱਚਿਆਂ ਦੇ ਕਿਸੇ ਹੱਥ ਜਲ ਗਿਆ, ਕਿਸੇ ਦਾ ਮੂੰਹ ਸੜ ਗਿਆ, ਕਦੇ ਕੁਛ ਹੋ ਗਿਆ। ਇਸ ਲਈ ਮੇਰੀ ਸਾਰੇ ਮੇਰੇ ਲੁਧਿਆਣੇ ਸ਼ਹਿਰ ਦੇ ਵਾਸੀਆਂ ਨੂੰ, Punjab ਦੇ ਵਾਸੀਆਂ ਨੂੰ ਇਹੀ ਬੇਨਤੀ ਆ, ਬੱਚਿਆਂ ਨੂੰ ਪਟਾਕਿਆਂ ਦੂਰ ਰੱਖੋ ਤੇ ਜਿੰਨਾ ਹੋ ਸਕਦਾ ਗ੍ਰੀਨ ਦੀਵਾਲੀ ਮਨਾਓ ਤੇ ਆਪਣੇ ਪਰਿਵਾਰ ਸਮੇਤ। ਇਹ ਮੇਰਾ ਮੈਸੇਜ ਸਪੈਸ਼ਲ ਇਹੀ ਆ, ਗ੍ਰੀਨ ਦੀਵਾਲੀ ਮਨਾਓ ਵਧੀਆ ਤਰੀਕੇ ਨਾਲ, ਕਿਸੇ ਗਰੀਬ ਦੀ ਹੈਲਪ ਕਰ ਦਿਓ ਪੈਸੇ ਵੇਸਟ ਕਰਨ ਨਾਲੋਂ। ਮੇਰਾ ਹਰ ਵਾਰੀ ਇਹੀ ਮੈਸੇਜ ਹੁੰਦਾ, ਕਿਉਂਕਿ ਨਾ ਤਾਂ ਮੈਨੂੰ ਸ਼ੌਂਕ ਆ ਪਟਾਕੇ ਚਲਾਉਣ ਦਾ, ਨਾ ਮੈਂ ਕਦੇ ਚਲਾਏ ਆ। ਮੈਂ ਹਮੇਸ਼ਾ ਆਪਣੀ ਦੀਵਾਲੀ, ਆ ਮੇਰੀ ਮਾਤਾ ਖੜੀ ਆ, ਇਹ ਇੱਥੇ ਰੋਡ ਦੇ ਉੱਤੇ ਦੇਖ ਲਓ ਚਾਹ ਬਣਾਉਂਦੀ ਆ ਮਾਤਾ ਮੇਰੀ, ਇਹ ਮੇਰੀ ਮਾਂ ਹੀ ਆ। ਇਹਨੇ ਮੈਨੂੰ ਅਡੋਪਟ ਕੀਤਾ ਆ ਜਾਂ ਮੈਂ ਅਡੋਪਟ ਕੀਤਾ, ਇੱਕੋ ਹੀ ਗੱਲ ਆ। ਇਹਦਾ ਮੈਂ ਹੀ ਆ ਇੱਥੇ ਸਹਾਰਾ ਇੱਕ ਤੇ ਇਹ ਮੇਰਾ ਸਹਾਰਾ ਵਾ। ਮੈਂ ਆਪਣੀ ਦੀਵਾਲੀ ਇਹਨਾਂ ਨਾਲ ਹੀ ਮਨਾਉਂਦਾ ਹਰ ਸਾਲ।